ਨਮਸਕਾਰ, ਤੁਸੀਂ ਵੇਖ ਰਹੇ ਹੋ Indian tv news punjab। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਤੁਸੀਂ ਦੇਖਿਆ ਕਿ ਅੱਜ ਕੋਟਕਪੂਰਾ ਦੇ ਵਿੱਚ ਇੱਕ ਹਿੰਦੂ ਧਰਮ ਵੱਲੋਂ ਔਰ ਸਿੱਖ ਧਰਮ ਵੱਲੋਂ ਵੀ ਸਾਥ ਦਿੱਤਾ ਗਿਆ ਔਰ ਕੇਦਾਰਨਾਥ ਦੀ ਧਰਮਸ਼ਾਲਾ ਵਿੱਚ ਇੱਕ ਭਾਰੀ ਇਕੱਠ ਕੀਤਾ ਗਿਆ ਔਰ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚੋਂ ਹੁੰਦੇ ਟੋਡਾ ਚੌਂਕ ਦੇ ਵਿੱਚ ਉਹਨਾਂ ਨੇ ਨਾਅਰੇਬਾਜ਼ੀ ਕੀਤੀ ਔਰ ਪਾਕਿਸਤਾਨ ਦੇ ਵਿਰੁੱਧ ਵੀ ਨਾਅਰੇਬਾਜ਼ੀ ਕੀਤੀ ਔਰ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਅਗਰ ਪਾਕਿਸਤਾਨ ਦੇ ਖਿਲਾਫ ਕੋਈ ਕਾਰਵਾਈ ਨਾ ਕੀਤੀ ਗਈ ਤਾਂ ਹਿੰਦੂ ਖਤਰੇ ਦੇ ਵਿੱਚ ਹੈ ਔਰ ਇਹ ਜਿਹੜਾ ਰੋਸ ਮਾਰਚ ਹੈ, ਇਹ ਅਗਾਂਹ ਵੀ ਚੱਲੇਗਾ, ਕਿਉਂਕਿ ਬਹੁਤ ਸਾਰੇ ਜਿਹੜੇ ਹਿੰਦੂ ਭਰਾ ਉੱਥੇ ਮਾਰੇ ਗਏ ਆ। ਜੋ ਲੈਫਟੀਨੈਂਟ ਕਰਨਲ ਸੀ, ਉਸ ਦੀ ਛੇ ਛੇ ਦਿਨ ਪਹਿਲਾਂ ਸ਼ਾਦੀ ਹੋਈ ਸੀ, ਉਸ ਦੀ ਵਿਧਵਾ ਪਤਨੀ ਕਿਵੇਂ ਰੋ ਰੋ ਕੇ ਵਰਲਾਪ ਕਰ ਰਹੀ ਸੀ। ਮੈਂ Ramesh Gaba, Indian TV news, Kotkapura, Punjab. Sachin ji, ਜੋ ਅੱਜ ਭਾਰੀ ਇਕੱਠ ਨਾਲ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲਾਏ ਗਏ, ਉਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਾਕਿਸਤਾਨ ਨੇ ਜੋ ਵੀ ਸਾਡੇ ਦੇਸ਼ ਦੇ ਵਿੱਚ ਸਾਡੇ ਦੇਸ਼ ਨੂੰ ਅਸਥਿਰ ਕਰਨ ਵਾਸਤੇ ਬਾਰ-ਬਾਰ ਆਤੰਕਵਾਦ ਦਾ ਸਹਾਰਾ ਲੈਂਦਾ ਤੇ ਕੱਟੜਪੰਥੀਆਂ ਦੇ ਸਹਾਰੇ ਦੇਸ਼ ਦੇ ਵਿੱਚ ਆਤੰਕਵਾਦੀ ਹਮਲੇ ਕਰਵਾਉਂਦਾ। ਇਸ ਵਾਰ ਤਾਂ ਉਹਨੇ ਇਹ ਵੀ ਗੱਲ ਦੱਸ ਦਿੱਤੀ ਜਿਸ ਦਾ ਸਾਨੂੰ ਕਿਤੇ ਵਹਿਮ ਸੀਗਾ, ਸਾਡੇ ਦੋਗਲੇ ਹਿੰਦੂਆਂ ਨੂੰ ਬੜਾ ਇਹਦਾ ਵਹਿਮ ਸੀਗਾ ਕਿ ਵੀ ਆਤੰਕਵਾਦ ਦੀ ਕੋਈ ਜਾਤੀ ਨਹੀਂ ਹੁੰਦੀ, ਕੋਈ ਧਰਮ ਨਹੀਂ ਹੁੰਦਾ, ਤਾਂ ਉਹਨਾਂ ਨੇ ਆਪਦਾ ਧਰਮ ਇਸਲਾਮ ਦੱਸ ਦਿੱਤਾ ਤੇ ਜਿਹਨੂੰ ਉਹਨਾਂ ਨੇ ਆਪਦੇ ਜਿਹਾਦ ਕਰਨਾ ਹੈ, ਉਹਨਾਂ ਨੇ ਹਿੰਦੂਆਂ ਦੇ ਉੱਤੇ ਜਿਹਾਦ ਕੀਤਾ। ਅਠਾਈ ਲੋਕ ਜਿਹੜੇ ਉੱਥੇ, ਆਪਣਾ ਹਾਲ ਕੋਈ ਹਾਲ ਵਾਲਾ ਨਹੀਂ ਹੈ। ਸਾਡੇ ਨਾਲ ਸਾਡਾ ਪੜੋਸੀ ਸਾਡਾ ਕਤਲ ਕਰ ਸਕਦਾ। ਇਹ ਕਸ਼ਮੀਰ ਦੇ ਵਿੱਚ ਹੋਇਆ, ਕੇਰਲ ਦੇ ਵਿੱਚ ਹੋਇਆ, ਪੱਛਮ ਬੰਗਾਲ ਦੇ ਵਿੱਚ ਹੋ ਰਿਹਾ, ਮੁਰਸ਼ਿਦਾਬਾਦ ਦੇ ਵਿੱਚ ਹੋ ਰਿਹਾ। ਤੁਸੀਂ ਰੋਜ਼ ਇਹ ਘਟਨਾਵਾਂ ਦੇਖ ਰਹੇ ਹੋ। ਕੈਰਾਨਾ ਦੇ ਵਿੱਚ ਤੁਸੀਂ ਦੇਖੀ, ਹਰਿਆਣੇ ਦੇ ਵਿੱਚ ਤੁਸੀਂ ਦੇਖੀ। ਇਹ ਇਸ ਤਰੀਕੇ ਨਾਲ ਬਾਰ-ਬਾਰ ਹੀ ਇਸ ਤਰੀਕੇ ਹੁੰਦਾ ਰਹੂਗਾ ਜੇ ਅਸੀਂ ਜਾਗਰੂਕ ਨਾ ਹੋਏ। ਇਹਨਾਂ ਦੇ ਨਾਲ ਬਿਲਕੁਲ ਬਾਈਕਾਟ ਕੀਤਾ ਜਾਵੇ, ਮੁਸਲਮਾਨਾਂ ਦੇ ਨਾਲ ਬਿਲਕੁਲ ਬਾਈਕਾਟ ਕੀਤਾ ਜਾਵੇ, ਨਾ ਇਹਨਾਂ ਨੂੰ ਕੋਈ ਦੁਕਾਨ ਦਿੱਤੀ ਜਾਵੇ, ਨਾ ਮਕਾਨ ਦਿੱਤੀ ਜਾਵੇ, ਇਹਨਾਂ ਦਾ ਸਾਮੂਹਿਕ ਤੇ ਸਮਾਜਿਕ ਤਿਰਸਕਾਰ ਕੀਤਾ ਜਾਵੇ।
ਅਗਾਂਹ ਅੱਜ ਤੋਂ ਬਾਅਦ ਹੋਰ ਕੀ ਅੱਗੇ ਦੀ ਕਾਰਵਾਈ ਕਰਨਾ ਚਾਹੁੰਦੇ ਹੋ?
ਇਸ ਤੋਂ ਬਾਅਦ ਵੀ ਲਗਾਤਾਰ ਹੀ ਸੰਗਠਨ ਵੱਲੋਂ ਬਾਰ-ਬਾਰ ਇਹ ਪ੍ਰਯਾਸ ਕੀਤਾ ਜਾਊਗਾ ਕਿ ਵੀ ਅਸੀਂ ਆਪਦੇ ਹਿੰਦੂ ਭਾਈਚਾਰੇ ਨੂੰ, ਸਨਾਤਨੀਆਂ ਨੂੰ ਇੱਕ ਮੁੱਠ ਕਰ ਸਕੀਏ, ਤਾਂ ਉਹਨਾਂ ਨੂੰ ਘਰ ਘਰ ਜਾਗਰੂਕਤਾ ਦੀ ਲੋੜ ਹੈ, ਕਿਉਂਕਿ ਲਵ ਜਿਹਾਦ ਸਾਡੇ ਉੱਤੇ ਚਾਰੋਂ ਤਰਫੋਂ ਇਹ ਪ੍ਰਯੋਗ ਹੋ ਰਿਹਾ। ਲਵ ਜਿਹਾਦ ਨਾਲ ਸਾਡੇ ਬੱਚਿਆਂ ਦੇ ਉੱਤੇ, ਲੜਕੀਆਂ ਨਾਲ ਸ਼ੋਸ਼ਣ ਹੋ ਰਿਹਾ ਹੈ। ਫਿਰ ਸਾਡੇ ਨਾਲ ਜ਼ਮੀਨ ਜਿਹਾਦ ਜਿਹੜਾ ਵਕਫ ਬੋਰਡ ਦੇ ਥਰੂ ਹੋ ਰਿਹਾ ਹੈ। ਹਰ ਪਾਸੇ ਤੁਸੀਂ ਦੇਖੋਗੇ ਬਹੁਤ ਸਾਰਾ ਵਪਾਰਿਕ ਤੁਹਾਡੇ ਉੱਤੇ ਕਬਜ਼ਾ ਕੀਤਾ ਜਾ ਰਿਹਾ ਹੈ। ਫਿਰ ਤੁਹਾਡੇ ਸਮਾਂ ਜਿਹੜਾ ਤੁਹਾਡੇ ਹੱਥ ਵਾਲੇ ਕਾਰੋਬਾਰਾਂ ਨੂੰ ਖੋਇਆ ਜਾ ਰਿਹਾ। ਹੌਲੀ ਹੌਲੀ ਪਲੇਸਮੈਂਟ ਤੁਸੀਂ ਹਰ ਸ਼ਹਿਰ ਦੇ ਵਿੱਚ ਦੇਖੋ, ਪੂਰੇ ਪੰਜਾਬ ਦੇ ਵਿੱਚ ਸਾਰੇ ਸ਼ਹਿਰ ਦੇ ਧੁਰਾਂ ਦੇ ਉੱਤੇ ਉਹ ਆ ਕੇ ਬੈਠ ਗਏ ਆ। ਰੋਹਿੰਗੀਆ, ਬੰਗਲਾਦੇਸ਼ੀ, ਇਹ ਕਦੇ ਆਪਣੇ ਹੈ ਹੀ ਨਹੀਂ ਸੀਗੇ। ਜਦੋਂ ਆਪਣੇ ਨਹੀਂ ਤਾਂ ਆਪਣੀ ਮਿਹਰ ਥੋੜ੍ਹਾ ਕਰਾਂਗੇ। ਇਹ ਕਨਵਰਟਡ ਨਹੀਂ ਹੈਗੇ।
ਇਹ ਬਾਹਰੋਂ ਆਏ ਹੋਏ ਆ, ਤਾਂ ਉਹਨਾਂ ਤੋਂ ਬਚੋ, ਜਾਗਰੂਕ ਹੋ ਜਾਓ, ਚੌਕਸ ਹੋ ਜਾਓ।
ਖਤਮ ਹੋ ਗਿਆ ਹਿੰਦੁਸਤਾਨ ਹਿੰਦੂ। ਭਾਰਤ ਮਾਤਾ ਕੀ। ਪਾਕਿਸਤਾਨ।
ਅਵਾਰਾ ਕੁੱਤੇ ਦੀ ਨਸਲ ਪਾਕਿਸਤਾਨ ਮੁਰਦਾਬਾਦ। ਅਵਾਰਾ ਕੁੱਤੇ ਦੀ ਨਸਲ ਪਾਕਿਸਤਾਨ ਮੁਰਦਾਬਾਦ। ਗੰਦੀ ਨਸਲ, ਗੰਦੀ ਨਸਲ ਪੈਦਾ ਕਰਨ ਵਾਲਾ ਪਾਕਿਸਤਾਨ ਮੁਰਦਾਬਾਦ।
ਅੱਤਵਾਦ ਨੂੰ ਬੜਾਵਾ ਦੇਣਾ ਪਾਕਿਸਤਾਨ, ਪਾਕਿਸਤਾਨ। ਭਾਰਤ ਮਾਤਾ ਕੀ। ਜਹਾਂ ਹੁਏ
ਭਾਰਤ ਦੇ ਵਿੱਚ ਭਾਰਤ ਦੇ ਵਿੱਚ ਜੋ ਹਿੰਦੂ ਆਪਣੀ ਸਰਕਾਰ ਦੇ ਖਿਲਾਫ, ਆਪਣੇ ਹਿੰਦੂਆਂ ਦੇ ਖਿਲਾਫ ਬੋਲ ਰਹੇ ਹੈ, ਮੁਰਦਾਬਾਦ, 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 ਮੁਰਦਾਬਾਦ। ਦੋਗਲੇ ਹਿੰਦੂ ਮੁਰਦਾਬਾਦ, ਦੋਗਲੇ ਹਿੰਦੂ ਮੁਰਦਾਬਾਦ, ਦੋਗਲੇ ਹਿੰਦੂ ਮੁਰਦਾਬਾਦ, ਅੱਤਵਾਦੀਆਂ ਦੇ ਸਮਰਥਕ ਹਿੰਦੂ ਮੁਰਦਾਬਾਦ, ਅੱਤਵਾਦੀਆਂ ਦੇ ਸਮਰਥਕ ਹਿੰਦੂ ਮੁਰਦਾਬਾਦ, ਪਾਕਿਸਤਾਨ ਸਮਰਥਕ ਹਿੰਦੂ ਮੁਰਦਾਬਾਦ, ਪਾਕਿਸਤਾਨ ਸਮਰਥਕ ਹਿੰਦੂ ਮੁਰਦਾਬਾਦ। ਦੋਸਤੋ, ਬੜੇ ਸ਼ਰਮ ਦੀ ਗੱਲ ਹੈ ਕਿ
ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ। ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ।
ਅੱਜ ਸ਼ਹਿਰ ਦੀਆਂ ਸਮੂਹ ਜਥੇਬੰਦੀਆਂ ਵੱਲੋਂ, ਸਾਰੇ ਭਾਈਚਾਰੇ ਵੱਲੋਂ ਅੱਜ ਅਸੀਂ ਇੱਕ ਪ੍ਰਦਰਸ਼ਨ ਕਰ ਰਹੇ ਹਾਂ, ਜਿਸ ਵਿੱਚ ਪਾਕਿਸਤਾਨ ਦੇ ਜੋ ਮਾੜੇ ਸੋਚ ਦੇ ਨਤੀਜੇ ਆ, ਜਿਸ ਦਾ ਰਿਜ਼ਲਟ ਜੰਮੂ ਕਸ਼ਮੀਰ ਦੇ ਵਿੱਚ ਜਿਹੜਾ ਤੁਹਾਡੇ ਸਾਹਮਣੇ ਆ ਕਿ ਇੱਕ ਨਿਹੱਥੇ ਸਾਡੇ ਭਰਾਵਾਂ ਦੇ ਉੱਤੇ ਗੋਲੀ ਚਲਾਈ।
ਪਾਕਿਸਤਾਨ ਪਾਕਿਸਤਾਨ
ਪਾਕਿਸਤਾਨ ਇੱਕ ਪਾਸੇ ਤਾਂ ਅਮਨ ਸ਼ਾਂਤੀ ਦੀਆਂ ਗੱਲਾਂ ਕਰਦਾ ਤੇ ਪਿੱਠ ਤੇ ਸਾਡੇ ਛੁਰਾ ਮਾਰਦਾ। ਹਮੇਸ਼ਾ ਹੀ ਪਾਕਿਸਤਾਨ ਨੇ ਸਾਡੇ ਨਾਲ ਅੱਤਵਾਦ ਨੂੰ ਬੜਾਵਾ ਦੇ ਕੇ ਮਾੜੀ ਕੀਤੀ ਆ। ਉਸ ਦੇ ਰੋਸ ਵਜੋਂ ਅੱਜ ਅਸੀਂ ਇਹ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਅਸੀਂ ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਜਲਦੀ ਦਿੱਤਾ ਜਾਵੇ ਤੇ
ਪਾਕਿਸਤਾਨ ਦੀ ਆਪਣੇ ਦੇਸ਼ ਵਿੱਚ ਪਾਕਿਸਤਾਨ ਦੀ ਭਾਸ਼ਾ ਬੋਲਣ ਵਾਲੇ ਦੋ ਮੋਹੇ
ਵਾਪਰਿਆ, ਸਨਾਤਨ ਤੇ ਹਮਲਾ ਹੋਇਆ, ਉਹਦੇ ਨਾਲ ਨਾਲ ਸਾਡੇ ਭਾਰਤੀਆਂ ਦਾ ਨਾਲ ਮੈਂ ਕਹਿੰਦਾ ਨਹੀਂ ਚੰਗਾ ਲੱਗਦਾ, ਲੇਕਿਨ ਸੁਭਾਗਿਆ ਵੀ ਹੈ ਕਿ ਅੱਜ ਸਾਡਾ ਸਾਡੇ ਰਹਿਨੁਮਾ, ਸਾਡੀ ਕੇਂਦਰ ਦੀ ਜਿਹੜੀ ਸਰਕਾਰ ਹੈ, ਉਹਦੇ ਕਰਕੇ ਅਸੀਂ ਫਿਰ ਵੀ ਬੇਫਿਕਰ ਹਾਂ। ਘਾਟਾ ਪੂਰਾ ਕਦੇ ਨਹੀਂ ਹੁੰਦਾ, ਲੇਕਿਨ ਜੋ ਫੈਸਲੇ ਮੋਦੀ ਜੀ ਨੇ ਔਰ ਅਮਿਤ ਸ਼ਾਹ ਨੇ ਇਸ ਘਟਨਾ ਦੇ ਖਿਲਾਫ ਔਰ ਦੁਨੀਆ ਦੇ ਮੁਲਕਾਂ ਨੂੰ ਦੱਸਿਆ, ਚੈਲੰਜ ਕੀਤਾ ਪੂਰੀ ਤਰ੍ਹਾਂ ਪਾਕਿਸਤਾਨ ਨੂੰ, ਉਹ ਕਾਫੀ ਤਸੱਲੀ ਬਖਸ਼ ਗੱਲ ਹੈ, ਲੇਕਿਨ ਮੈਂ
करेंगे हमारे हाव में, भाव में, व्यवहार में। मैं अगर इस बात को थोड़ी सी और बढ़ाकर करूं, आज हमारे शहर कोटकपूरा के अंदर इस सोच के लोग हमारे आसपास हमारे ही सहयोग से पनप रहे हैं। खत्म करने की जरूरत है और हम दल, राजनीतिक दल से ऊपर उठकर एक आवाज के अंदर नहीं करेंगे। हमारे हाव में, भाव में, व्यवहार में। मैं अगर इस बात को थोड़ी सी और बढ़ाकर करूं, आज हमारे शहर कोटकपूरा के अंदर इस सोच के लोग हमारे आसपास हमारे ही सहयोग से पनप रहे हैं।
ਕਾਂਡ ਵਾਪਰਿਆ, ਸਨਾਤਨ ਤੇ ਹਮਲਾ ਹੋਇਆ, ਉਹਦੇ ਨਾਲ ਨਾਲ ਸਾਡੇ ਭਾਰਤੀਆਂ ਦਾ ਗੱਲ ਮੈਂ ਕਹਿੰਦਾ ਨਹੀਂ ਚੰਗਾ ਲੱਗਦਾ, ਲੇਕਿਨ ਸੁਭਾਗਿਆ ਵੀ ਹੈ ਕਿ ਅੱਜ ਸਾਡਾ ਸਾਡੇ ਰਹਿਨੁਮਾ, ਸਾਡੀ ਕੇਂਦਰ ਦੀ ਜਿਹੜੀ ਸਰਕਾਰ ਹੈ, ਉਹਦੇ ਕਰਕੇ ਅਸੀਂ ਫਿਰ ਵੀ ਬੇਫਿਕਰ ਹਾਂ। ਘਾਟਾ ਪੂਰਾ ਕਦੇ ਨਹੀਂ ਹੁੰਦਾ, ਲੇਕਿਨ ਜੋ ਫੈਸਲੇ ਮੋਦੀ ਜੀ ਨੇ ਔਰ ਅਮਿਤ ਸ਼ਾਹ ਨੇ ਇਸ ਘਟਨਾ ਦੇ ਖਿਲਾਫ ਔਰ ਦੁਨੀਆ ਦੇ ਮੁਲਕਾਂ ਨੂੰ ਦੱਸਿਆ, ਚੈਲੰਜ ਕੀਤਾ ਪੂਰੀ ਤਰ੍ਹਾਂ ਪਾਕਿਸਤਾਨ ਨੂੰ, ਉਹ ਕਾਫੀ ਤਸੱਲੀ ਬਖਸ਼ ਗੱਲ ਹੈ। ਲੇਕਿਨ ਮੈਂ
फूलों पे जहां आ जाए तो टकराना जरूरी है, जिंदा हो तो फिर जिंदा नजर आना जरूरी है। अब इस आग के दहकने का वक्त आ गया। इस सनातन की संस्कृति के अंदर सभी धर्मों का समान सत्कार किया जाता है। इस सनातन की यात्रा में कितने ही धर्म आए और इसमें समाहित होते गए, खुले दिल से उसको स्वीकारा है। मैं एक एक अगर धर्म का नाम लूं, ये संस्कृति के अंदर अगर बौद्ध आए तो सनातन ने उसको स्वीकारा है, जैन आए सनातन ने उसको स्वीकारा है, अगर उसके अंदर सिखिज्म आया सनातन में वो पूरी तरह से स्वीकार्य है, वो हमारे ही शरीर के अंग है। भारत माता की जय, भारत माता की जय, भारत माता की माता की जय, भारत माता की जय, भारत माता की जय, भारत माता की जय, भारत माता की जय, जय श्री राम। देश के गद्दारों को, देश के गद्दारों को।
ਬਹੁਤ ਅੰਦਰ ਹੀ ਹੈ।
ਇਸਲਾਮਿਕ ਕੱਟੜਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਹਾਂ ਹੁਏ ਬਲੀਦਾਨ ਮੁਖਰਜੀ, ਜੋ ਕਸ਼ਮੀਰ ਹਮਾਰਾ ਹੈ। ਕੋਈ ਪੀਓਕੇ ਨਹੀਂ, ਕੋਈ ਕੁਛ ਨਹੀਂ, ਪੀਓਕੇ ਵੀ ਸਾਡਾ ਹੈ ਤੇ ਕਸ਼ਮੀਰ ਵੀ ਸਾਡਾ ਹੈ। ਸਮਝ ਲੈਣਾ ਚਾਹੀਦਾ ਸਭ ਨੂੰ।
ਅਹ ਵੀਰ ਜੀ ਹੋਣਾਂ ਨੇ ਬੜੀ ਸਾਰੇ ਹੀ ਵਧੀਆ ਵਧੀਆ ਗੱਲ ਕਰਕੇ ਗਏ ਨੇ। ਸਾਡੀ ਕੋਟਕਪੂਰਾ ਫਰੀਦਕੋਟ ਪ੍ਰੈਸ ਵੱਲੋਂ ਵੀ ਇਸ ਜਿਹੜੀ ਘਟਨਾ ਵਾ, ਉਹਦੀ ਪੂਰੀ ਤਰ੍ਹਾਂ ਨਿੰਦਾ ਕੀਤੀ ਜਾਂਦੀ ਆ ਤੇ ਅਸੀਂ ਵੀ ਸਾਰੇ ਦੇਸ਼ ਵਾਂਗੂ ਗਮਸ਼ੁਦਾ ਵਾ। ਤੇ ਰਹੀ ਗੱਲ, ਵੀਰ ਜੀ ਹੋਣਾਂ ਨੇ ਇੱਕ ਗੱਲ ਕਹੀ ਵੀ ਆਪਾਂ ਬਾਜ਼ਾਰ ਦੇ ਵਿੱਚ ਆਪਣੀਆਂ ਦੁਕਾਨਾਂ ਦਿੱਤੀਆਂ ਹੋਈਆਂ। ਸ਼ਾਸਤਰੀ ਮਾਰਕੀਟ ਦੇ ਵਿੱਚ ਚਲੇ ਜਾਓ, ਆਊਟਸਾਈਡਰ ਦੁਕਾਨਾਂ ਆਪਣੀਆਂ ਇੰਨੀਆਂ ਕੁ ਹੈਗੀਆਂ ਤੇ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਰੁਪਈਆ ਕਿਰਾਇਆ ਲੈ ਰਹੇ ਆਪਾਂ ਮਹੀਨੇ ਦਾ। ਮੇਰੇ ਖੁਦ ਦੇ ਦੋਸਤ ਨੇ ਪੈਂਤੀ ਹਜ਼ਾਰ ਦੀ ਦੁਕਾਨ ਕਹਿੰਦਾ ਮੈਨੂੰ ਕਿਰਾਏ ਤੇ ਦਵਾ ਦਿਓ, ਆਪਾਂ ਉਹ ਨਹੀਂ ਦਿੱਤੀ। ਆਪਾਂ ਪਚਵੰਜਾ ਹਜ਼ਾਰ ਵਾਲੇ ਨੂੰ ਆਊਟ ਆਫ ਸਟੇਟ ਉਹਨਾਂ ਨੂੰ ਆਪਾਂ ਦੇ ਰਹੇ ਆ। ਉਹ ਰੋਟੀ ਵੀ ਉੱਥੇ ਨਹੀਂ ਖਾ ਰਹੇ, ਹੋਟਲ ਤੋਂ ਮੰਗਾ ਕੇ ਖਾ ਰਹੇ ਆ। ਇੱਕ ਦਿਨ ਦੀ ਪੰਜ ਸੌ ਦੀ ਰੋਟੀ ਮੰਨ ਲਓ ਦੁਕਾਨਦਾਰ ਦੀ ਹੈਗੀ ਆ ਤੇ ਮਹੀਨੇ ਦੀ ਕਿੰਨੀ? ਤੇ ਪੰਜਾਹ ਹਜ਼ਾਰ ਰੁਪਈਆ ਕਿਰਾਇਆ ਕਿੱਥੋਂ ਆ ਰਿਹਾ, ਕਿੱਧਰੋਂ ਫੰਡਿੰਗ ਆ ਰਹੀ ਆ? ਕਿਤੇ ਨਾ ਕਿਤੇ ਆਪਾਂ ਨੂੰ ਬਾਹਰ ਦੀ ਗੱਲ ਨਾ ਕਰੀਏ ਤਾਂ ਆਪਾਂ ਨੂੰ ਕੋਟਕਪੂਰੇ ਜਿਹੜੀਆਂ ਵੀ ਆਪਾਂ ਰੈਂਟਡ ਦੁਕਾਨਾਂ ਵਾ, ਸੋਚਣ ਦੀ ਲੋੜ ਆ, ਇਹਦੀ ਇਨਕੁਆਇਰੀ ਕਰਾਉਣ ਦੀ ਲੋੜ ਹੈਗੀ ਆ। ਕਿਤੇ ਨਾ ਕਿਤੇ ਇਹ ਜ਼ਰੂਰ ਆਪਾਂ ਨੂੰ ਕਰਨਾ ਚਾਹੀਦਾ, ਡੀਸੀ ਸਾਹਿਬ ਦੀ ਨੌਲੇਜ ਲਿਆਉਣਾ ਚਾਹੀਦਾ ਵੀ ਆਪਾਂ ਇਕੱਲਾ ਇੱਕ ਪੈਸੇ ਪਿੱਛੇ ਨਾ ਰਹੀਏ, ਪਰ ਇਹਦੀ ਕਿਤੇ ਨਾ ਕਿਤੇ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ। ਧੰਨਵਾਦ ਜੀ।
ਔਰ ਇਹ ਸਾਰੇ ਕਰਦਾ ਪ੍ਰਯਾਸ ਹਮੇਸ਼ਾ ਹੀ ਮਾਨਵਤਾ ਦੀ ਸੇਵਾ ਨੂੰ।
ਰਾਹੁਲ ਜੀ, ਜੋ ਜੰਮੂ ਕਸ਼ਮੀਰ ਦੇ ਵਿੱਚ ਆਤੰਕ ਆਤੰਕਵਾਦ ਨੇ ਬੰਦੇ ਮਾਰੇ ਆ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਯਾਰ, ਬਹੁਤ ਹੀ ਮਾੜਾ ਤੇ ਘਟੀਆ ਕੰਮ ਹੋਇਆ ਹੈ। ਵੇਖੋ, ਇੱਕ ਨਿਹੱਥੇ ਬੰਦੇ ਤੇ ਹੱਥ ਚੱਕਣਾ, ਬੰਦੇ ਆਪਦੇ ਪਰਿਵਾਰ ਨਾਲ ਘੁੰਮਣ ਗਏ ਸੀ, ਛੁੱਟੀਆਂ ਮਨਾਉਣ ਗਏ ਸੀ, ਉਹ ਟਾਰਗੇਟ ਕਰਕੇ ਉਹਨਾਂ ਤੇ ਇਹੋ ਜਿਹਾ ਕੰਮ ਕਰਨਾ ਬੜੀ ਮਾੜੀ ਗੱਲ ਹੈ। ਅੱਜ ਜੇ ਸਰਕਾਰ ਦੀ ਗੱਲ ਕਰੀਏ, ਜਦੋਂ ਮੋਦੀ ਸਾਹਿਬ ਨੂੰ ਪਤਾ ਲੱਗਿਆ, ਇੰਟਰਨੈਸ਼ਨਲ ਟੂਰ ਛੱਡ ਕੇ ਆਪ ਨਾਲ ਦੀ ਵਾਪਸ ਆ ਗਏ। ਅਮਿਤ ਸ਼ਾਹ ਜੀ ਨਾਲ ਦੀ ਨਾਲ ਜਾ ਚੱਕਿਆ ਤੇ ਸ਼ਾਮ ਤੱਕ ਉੱਥੇ ਪਹੁੰਚ ਚੁੱਕੇ ਸੀ। ਸੋ ਜੋ ਬੀਜੋਗੇ ਵੱਢੋਗੇ। ਜਿਹਨਾਂ ਮਾੜਾ ਕੰਮ ਕੀਤਾ ਹੈ, ਇਹ ਤੋਂ ਮਾੜਾ ਇਨਸਾਨੀਅਤ 'ਚ ਕੰਮ ਹੋ ਨਹੀਂ ਸਕਦਾ। ਇੱਕ ਬੇਟੀ ਦੀ ਵੀਡੀਓ ਆਈ ਸੀ, ਛੇ ਦਿਨ ਪਹਿਲੇ ਉਹਦਾ ਵਿਆਹ ਹੋਇਆ ਸੀ, ਉਹਦੇ ਪਤੀ ਨੂੰ ਮਾਰਤਾ। ਸੋ ਆਪਣੇ ਹਿੰਦੁਸਤਾਨ ਨੂੰ ਖਰਾਬ ਕਰਦੇ ਆ, ਉਹਨੂੰ ਪਾੜਨ ਦੀ ਕੋਸ਼ਿਸ਼ ਕਰਦੇ ਆ। ਇਹਨਾਂ ਦੀ ਸੋਚ ਬੜੀ ਮਾੜੀ ਹੈ, ਪਰ ਪਰਮਾਤਮਾ ਦੀ ਕਿਰਪਾ, ਸਾਰੇ ਇਕੱਠੇ ਹੈ, ਇਹਨਾਂ ਦਾ ਮੂੰਹ ਤੋੜ ਜਵਾਬ ਦੇਵਾਂਗੇ। ਪਹਿਲਾਂ ਵੀ ਦਿੱਤਾ ਹੈ ਤੇ ਅੱਜ ਹਾਲਾਤ ਇਹੋ ਜਿਹੇ ਹੈ, ਇਹਨਾਂ ਦੇ ਪੱਲੇ ਕੀ ਹੈ? ਹਾਲਾਤ ਬਹੁਤ ਮਾੜੇ ਤੇ ਪਰਮਾਤਮਾ ਦੀ ਕਿਰਪਾ ਨਾਲ ਆਪਣਾ ਮੁਲਕ ਤਰੱਕੀ ਕਰੀ ਜਾਂਦਾ ਹੈ। ਆਪਣਾ ਪ੍ਰਧਾਨ ਮੰਤਰੀ ਬਹੁਤ ਸੋਲਿਡ ਹੈ, ਬਹੁਤ ਸਟਰੋਂਗ ਹੈ, ਇਹਨਾਂ ਨੂੰ ਮੂੰਹ ਤੋੜ ਜਵਾਬ ਦੇਊਗਾ। ਆ ਸਭ ਕੁਝ ਆਪਦੇ ਤੋਂ ਆਪਣੇ ਅੱਗੇ ਆ ਜਾਣਾ। ਮੈਂ ਤੁਹਾਡੇ ਮਾਧਿਅਮ ਇੱਕ ਬੇਨਤੀ ਕਰਨੀ ਚਾਹੁੰਦਾ, ਜਦੋਂ ਹਾਲਾਤ ਮਾੜੇ ਹੁੰਦੇ ਹੈ, ਲੋਕ ਸਰਕਾਰਾਂ ਨੂੰ, ਆਰਮੀ ਨੂੰ ਲੋੜ ਹੁੰਦੀ ਹੈ, ਮੈਂ ਆਪਦੀਆਂ ਸਰਵਿਸਿਜ਼ ਆਰਮੀ ਨੂੰ ਸਰਵ ਕਰਦਾ। ਜਿੱਥੇ ਮੇਰੀ ਲੋੜ ਹੈ, ਮੈਂ ਉੱਥੇ ਆਰਮੀ ਬੁਲਾਊ, ਪਹੁੰਚਣ ਨੂੰ ਤਿਆਰ। ਮੈਂ ਇੱਕ ਆਪ ਸ਼ੂਟਰ ਵੀ ਹਾਂ, ਨਿਸ਼ਾਨਚੀ ਵੀ ਹੈ। ਜਿੱਥੇ ਮੇਰੀ ਲੋੜ ਹੈ ਫੌਜ ਨੂੰ, ਮੈਂ ਆਪਦੀਆਂ ਸਰਵਿਸਿਜ਼ ਦੇਸ਼ ਨੂੰ, ਆਪਣੇ ਮੁਲਕ ਨੂੰ ਦਿੰਦਾ। ਜਿੱਥੇ ਵੀ ਲੋੜ ਹੈ, ਮੈਨੂੰ ਬੁਲਾਇਆ ਜਾਵੇ, ਪਹੁੰਚੂਗਾ। ਬਹੁਤ ਬਹੁਤ ਧੰਨਵਾਦ, ਬਹੁਤ ਧੰਨਵਾਦ।
ਜੋ ਅੱਤਵਾਦੀਆਂ ਨੇ ਧਰਮ ਦਾ ਨਾਂ ਲੈ ਕੇ, ਪੁੱਛ ਕੇ ਧਰਮ ਵੀ ਕੀ ਤੁਹਾਡਾ ਧਰਮ ਹੈ, ਤੇ ਹਿੰਦੂਆਂ ਨੂੰ ਖਾਸ ਕਰਕੇ ਮਾਰਿਆ ਗਿਆ, ਉਹ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਇਦੋਂ ਮਾੜਾ ਕੰਮ ਹੋ ਹੀ ਨਹੀਂ ਸਕਦਾ। ਆਪਾਂ ਸਾਰੇ ਇੱਕ ਮੁੱਠੀ ਸਮਾਨ ਹੈ। ਇੱਥੇ ਜਿਹੜਾ ਆਪਣਾ ਹਿੰਦੁਸਤਾਨ ਹੈ, ਇਹਦੀ ਖੂਬਸੂਰਤੀ ਹੈ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian tv news punjab.